ਹੈਲੋ, ਹਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸੂਟ ਲੈ ਕੇ ਆਏ ਹਾਂ, ਬਹੁਤ ਹੀ ਸੋਹਣੇ printed ਹੈਗੇ ਆ, ਬਹੁਤ ਹੀ ਵਧੀਆ। ਇਹ ਖਾਦੀ silk ਦਾ ਫੈਬਰਿਕ ਰਹਿਣ ਵਾਲਾ, ਬਹੁਤ ਹੀ ਸੋਹਣੇ ਇਹਦੇ ਵਿੱਚ ਪ੍ਰਿੰਟ ਹੈਗੇ ਆ, ਬਿਲਕੁਲ ਸਰਦਾਰੀ ਜੀ ਲੁੱਕ ਵਾਲੇ ਪ੍ਰਿੰਟ ਆ, ਸੋਬਰ ਸਿੰਪਲ। ਤੁਸੀਂ ਇਹਨਾਂ ਨੂੰ ਆਪਣੇ ਅਕੋਰਡਿੰਗ ਕਸਟਮਾਈਜ਼ ਕਰ ਸਕਦੇ ਹੋ, ਅੱਛੇ ਦੁਪੱਟੇ ਰੈਡੀ ਕਰ ਸਕਦੇ ਹੋ। ਸਿੰਪਲ ਬਣਾਉਣਾ ਹੈ ਤਾਂ ਸਿੰਪਲ ਬਣਾ ਸਕਦੇ ਹੋ। ਅਗਰ ਥੋੜ੍ਹਾ ਤੁਸੀਂ ਪਾਰਟੀ ਵੇਅਰ ਇਹਨਾਂ ਨੂੰ ਲੁੱਕ ਦੇਣੀ ਹੈ ਤਾਂ ਇਸ ਵਿੱਚ ਲੇਸਿਸ ਲਗਾ ਕੇ ਥੋੜ੍ਹਾ ਬਹੁਤ ਮਤਲਬ ਵਰਕ ਦੀ ਫਿਨਿਸ਼ਿੰਗ ਦੇ ਸਕਦੇ ਹੈਗੇ ਹੋ। ਤਾਂ ਬਹੁਤ ਹੀ ਸੋਹਣੇ ਪ੍ਰਿੰਟ ਆਏ ਆ, ਤੁਸੀਂ ਦੇਖ ਰਹੇ ਹੈਗੇ ਹੋ। Printed ਸ਼ਰਟ, printed ਬਾਟਮ ਹੈ, ਬੂਟੇ ਹੀ ਬਣੀ ਹੋਈ ਹੈ ਜਿਹੜਾ ਆਪਣੀ ਬਾਟਮ ਹੈ। ਬਾਕੀ ਤੁਹਾਡੀ ਮਰਜ਼ੀ ਹੈ ਤੁਸੀਂ ਕਿਹੜੀ ਸ਼ਰਟ ਬਣਾਉਣੀ ਹੈ, ਕਿਹੜੀ ਬਾਟਮ ਬਣਾਉਣੀ ਹੈਗੀ ਆ। 2.5-2.5 ਮੀਟਰ ਦੀ ਇਹ ਸ਼ਰਟ ਹੈ, ਖਾਦੀ silk ਦਾ ਫੈਬਰਿਕ ਰਹਿਣ ਵਾਲਾ ਹੈਗਾ, ਬਹੁਤ ਹੀ ਵਧੀਆ ਫੈਬਰਿਕ ਆ। ਐਂਡ ਇਹ ਫੈਬਰਿਕ ਅੱਜ ਕੱਲ੍ਹ ਬਹੁਤ ਜ਼ਿਆਦਾ ਡਿਮਾਂਡ ਵੀ ਚੱਲ ਰਿਹਾ। ਸਭ ਤੋਂ ਵਧੀਆ ਗੱਲ, ਇਹਦੇ ਵਿੱਚ ਕਲਰ ਬਹੁਤ ਪਿਆਰੇ ਨੇ, ਸਾਰੇ ਹੀ ਕਲਰ ਸਰਦਾਰੀ ਆ। ਮਾਊਸ ਸ਼ੇਡ ਦੇਖੋ ਕਿੰਨਾ ਸੋਹਣਾ ਹੈਗਾ, ਬਹੁਤ ਹੀ ਪਿਆਰਾ, ਮਤਲਬ ਸਟਾਈਲਿਸ਼ ਲੁੱਕ ਦੇਣ ਵਾਲੇ ਪੀਸਿਸ ਹੈ ਸਾਰੇ।
ਡਿਜ਼ਾਈਨ ਤੇ ਪ੍ਰਿੰਟ ਬਹੁਤ ਹੀ ਸੋਹਣੇ ਨੇ, ਅਲਟੀਮੇਟ
ਕਲੈਕਸ਼ਨ ਹੈਗੀ ਆ, ਬੜੇ ਹੀ ਪਿਆਰੇ ਯੂਨੀਕ ਜਿਹੇ ਪ੍ਰਿੰਟ ਰਹਿਣ ਵਾਲੇ ਹੈਗੇ ਆ। ਤੇ ਤੁਸੀਂ ਜਿਵੇਂ ਸ਼ਰਟ ਨਾਲ ਦਾ ਪੈਚ ਬਾਟਮ 'ਤੇ ਲਗਵਾ ਸਕਦੇ ਹੋ, ਇੱਕ ਦੂਸਰੇ ਦਾ ਫੈਬਰਿਕ ਸ਼ਰਟ 'ਤੇ ਬਾਟਮ 'ਤੇ, ਬਾਟਮ ਦਾ ਸ਼ਰਟ 'ਤੇ ਲਗਵਾ ਕੇ ਬਹੁਤ ਅੱਛਾ ਇਹਨਾਂ ਨੂੰ ਡਿਜ਼ਾਈਨ ਕਰਵਾ ਸਕਦੇ ਹੈਗੇ ਹੋ। ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ ਉਹ ਵੀ ਕਰਵਾ ਸਕਦੇ ਹੈਗੇ ਹੋ। ਬਾਕੀ ਤੁਸੀਂ ਨਾਲ ਦੁਪੱਟੇ ਐਡ ਔਨ ਕਰਾਉਣਾ ਚਾਹੁੰਦੇ ਹੋ ਉਹ ਵੀ ਕਰਵਾ ਸਕਦੇ ਹੈਗੇ ਹੋ। ਤੁਸੀਂ ਕਿਸੇ ਵੀ ਤਰ੍ਹਾਂ ਦਾ ਦੁਪੱਟਾ ਇਸ ਨਾਲ ਟਾਈ ਡਾਈ ਐਂਡ ਕਰਵਾ ਸਕਦੇ ਹੋ, ਸਿੰਗਲ ਕਲਰ ਦਾ ਕਰਵਾ ਸਕਦੇ ਹੋ, ਦੁਪੱਟੇ ਨੂੰ ਲੇਸਿਸ ਲਗਵਾ ਸਕਦੇ ਹੋ, ਆਪਣੇ ਤਰੀਕੇ ਨਾਲ ਕਸਟਮਾਈਜ਼ ਆਪਣੇ ਤੋਂ ਕਰਵਾ ਸਕਦੇ ਹੈਗੇ। ਬਹੁਤ ਹੀ ਸੋਹਣੇ ਪ੍ਰਿੰਟ ਰਹਿਣ ਵਾਲੇ, ਲਿਮਟਿਡ ਜਿਹਾ ਸਟਾਕ ਹੈ ਬਿਲਕੁਲ। ਨੈਕਸਟ ਆ ਗਿਆ ਪਸ਼ਮੀਨੇ ਤੇ ਸਕਰੀਨ ਪੇਂਟਿੰਗ। ਹਾਂਜੀ, ਲਾਸਟ ਆਪਾਂ ਕਾਟਨ ਤੇ ਸਕਰੀਨ ਪੇਂਟਿੰਗ ਲੈ ਕੇ ਆਏ ਸੀ, ਇਸ ਵਾਰ ਕੀ ਹੈ ਜੀ ਪਸ਼ਮੀਨੇ ਦਾ ਫੈਬਰਿਕ ਹੈ, ਪਿਓਰ ਪਸ਼ਮੀਨਾ ਫੈਬਰਿਕ, ਪਰ ਇਸ ਦੇ ਉੱਪਰ ਸਕਰੀਨ ਪੇਂਟਿੰਗ ਕੀਤੀ ਹੈ, ਵਿਦ ਦੁਪੱਟਾ ਹੈਗਾ। ਬਹੁਤ ਹੀ ਸੋਹਣੇ ਪ੍ਰਿੰਟ ਤੁਸੀਂ ਦੇਖ ਰਹੇ ਹੈਗੇ ਹੋ, ਸਕਰੀਨ ਪੇਂਟਿੰਗ ਹੈ, ਜਿਹੜਾ ਕਿ ਆਪਣੀ ਇੱਕ ਸੂਟਾਂ ਦੀ ਕਲੈਕਸ਼ਨ ਵਿੱਚ ਇੱਕ ਸਕਰੀਨ ਪੇਂਟਿੰਗ ਦਾ ਸੂਟ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਥੋੜ੍ਹਾ ਡਿਫਰੈਂਟ ਜਿਹੀ ਲੁੱਕ ਦਿੰਦਾ, ਤੁਸੀਂ ਹਰ ਓਕੇਸ਼ਨ 'ਤੇ ਵੀਅਰ ਕਰ ਸਕਦੇ ਹੈਗੇ ਆ, ਸਿੰਪਲ ਸੋਬਰ ਹੈਗਾ। ਤਾਂ ਬੜੀ ਹੀ ਸੋਹਣੀ ਜਿਹੀ ਕਲੈਕਸ਼ਨ ਹੈਗੀ ਹੈ। ਨੈਕਸਟ ਆਪਾਂ ਤੁਹਾਨੂੰ ਦਿਖਾਉਂਦੇ ਹੈਗੇ ਆ ਟਾਈ ਐਂਡ ਡਾਈ the collection. ਇਹ ਬਟ ਸ਼ਿਮਰ ਦੇ ਵਿੱਚ ਹੈ, ਫੈਬਰਿਕ ਸ਼ਿਮਰ ਦਾ ਰਹਿਣ ਵਾਲਾ ਵਾ, ਬਹੁਤ ਹੀ ਸੋਹਣਾ ਟਾਈ ਐਂਡ ਡਾਈ ਦਾ ਮਤਲਬ ਜਿਹੜਾ ਸ਼ਰਟ ਹੈ, ਨਾਲ ਸ਼ਿਮਰ ਦੀ ਬਾਟਮ ਹੈ ਤੇ ਦੁਪੱਟਾ ਵੀ ਸ਼ਿਮਰ ਦਾ ਲਾਈਨਿੰਗ ਵਾਲਾ ਦੁਪੱਟਾ ਹੈਗਾ। ਤੁਸੀਂ ਦੇਖ ਰਹੇ ਹੋ ਡਬਲ ਡਾਈ ਕੀਤਾ ਹੋਇਆ ਹੈਗਾ, ਗੋਲਡਨ ਟੱਚ ਦੇ ਵਿੱਚ ਦੁਪੱਟਾ ਰਹਿਣ ਵਾਲਾ ਲਾਈਨਿੰਗ ਵਾਲਾ। ਸਭ ਦੇ ਦੁਪੱਟਿਆਂ ਦੇ ਵਿੱਚ ਲਾਈਨਿੰਗ ਹੋਏਗੀ ਤੇ ਸ਼ਿਮਰ ਦਾ, ਪਿਓਰ ਸ਼ਿਮਰ ਦੇ ਦੁਪੱਟੇ ਹੋਣਗੇ ਇਹ। ਤਾਂ ਇਹ ਵੀ ਬਹੁਤ ਸੋਹਣਾ ਜਿਹਾ। ਇਹਨਾਂ 'ਤੇ ਅਗਰ ਤੁਸੀਂ ਇਸ ਪਲੇਨ ਫੈਬਰਿਕ ਹੈ ਜਿਵੇਂ ਟਾਈ ਐਂਡ ਡਾਈ ਦਾ, ਇਸ 'ਤੇ ਵਰਕ ਕਰਵਾਉਣਾ ਚਾਹੁੰਦੇ ਹੋ ਵਰਕ ਵੀ ਕਰਵਾ ਸਕਦੇ ਹੋ, ਮਸ਼ੀਨ ਵਰਕ, ਹੈਂਡ ਵਰਕ ਜਿਵੇਂ ਵੀ ਕਰਵਾਉਣਾ ਚਾਹੇ ਕਰਵਾ ਸਕਦੇ ਹੈਗੇ ਹੋ। ਤੇ ਐਜ਼ it simple sober we wear ਤੁਸੀਂ ਕਰ ਸਕਦੇ ਹੈਗੇ ਹੋ ਅਗਰ ਕਰਨਾ ਚਾਹੁੰਦੇ ਹੋ ਤਾਂ, ਇਹ ਤੁਹਾਡੀ ਚੋਇਸ ਆ। ਤੇ ਇਸ ਵਿੱਚ ਕਲਰ ਆਪਸ਼ਨਸ ਤੁਹਾਨੂੰ ਕਾਫੀ ਮਿਲ ਜਾਣਗੀਆਂ। ਇਸ ਦੀ ਲੁੱਕ ਬਹੁਤ ਸੋਹਣੀ ਆਉਂਦੀ ਹੈ ਸ਼ਿਮਰ ਦੇ ਵਿੱਚ, ਬੜਾ ਹੀ ਪਿਆਰਾ ਜਿਹਾ ਮਤਲਬ ਇੱਕ ਕਲੈਕਸ਼ਨ ਹੈਗੀ ਹੈ ਟਾਈ ਐਂਡ ਡਾਈ ਦੀ। ਗਰਮੀ 'ਚ ਵੀ ਆਪਾਂ ਇਹ ਬਹੁਤ ਟਾਈ ਐਂਡ ਡਾਈ the sale ਕੀਤੇ ਆ, ਬਟ ਇਹ ਥੋੜ੍ਹੀ ਡਿਫਰੈਂਟ ਆ। ਨੈਕਸਟ ਆ ਗਈ, ਇਹ ਵੀ silk ਹੈ ਜੀ, ਬਹੁਤ ਹੀ ਸੋਹਣੀ silk, ਜਾਫੀਆ silk, ਬੜੇ ਹੀ ਪਿਆਰੀ ਜਿਹੀ ਕਲੈਕਸ਼ਨ ਹੈ ਇਹ ਵੀ, ਸਿੰਪਲ ਸੋਬਰ।
ਪ੍ਰਿੰਟ ਬਹੁਤ ਸੋਹਣੇ ਸਰਦਾਰੀ ਹੈ, ਬਹੁਤ ਹੀ ਜ਼ਿਆਦਾ ਸੋਹਣੇ ਸਰਦਾਰੀ ਜੇ ਸਿੰਪਲ। ਪਰਸਨਲੀ ਮੈਨੂੰ ਇਹ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ, ਕਿਉਂਕਿ ਇਹ ਇੱਕਦਮ ਮਤਲਬ ਕਲਾਸੀ ਲੁੱਕ ਦਿੰਦੇ ਜਦੋਂ ਇਹ ਸਟਿਚ ਹੁੰਦੇ ਆ, ਇਹਨਾਂ ਨੂੰ ਫਿਨਿਸ਼ਿੰਗ ਦਿੱਤੀ ਜਾਂਦੀ ਹੈ ਦੁਪੱਟੇ ਵਗੈਰਾ ਨਾਲ। ਇਹ ਸੂਟ ਵੀਅਰ ਕੀਤੇ ਹੋਏ ਬੜੇ ਹੀ ਸੋਹਣੇ ਕਲਾਸੀ ਲੁੱਕ ਦਿੰਦੇ ਨੇ, ਇੱਕ ਡੀਸੈਂਟ ਜਿਹੀ ਲੁੱਕ ਦਿੰਦੇ ਨੇ। ਕਲਰਸ ਤੁਸੀਂ ਇਸ ਵਿੱਚ ਦੇਖ ਰਹੇ ਹੈਗੇ ਹੋ। ਇਹ ਲਿਮਟਿਡ ਜਿਹਾ ਸਟਾਕ ਆ, ਜਿਨ੍ਹਾਂ ਨੇ ਵੀ ਲੈਣਾ ਇਹਦਾ ਸਕਰੀਨਸ਼ਾਟ ਲੈ ਲਓ। ਜਿਹੜਾ ਵੀ ਸੂਟ ਪਸੰਦ ਆ, ਸਕਰੀਨਸ਼ਾਟ ਲੈਂਦੇ ਜਾਓ ਅਤੇ ਨੰਬਰ ਸਕਰੀਨ 'ਤੇ ਚੱਲ ਰਿਹਾ, WhatsApp 'ਤੇ ਮੈਸੇਜ ਕਰਕੇ ਸੂਟ ਬਾਰੇ ਜਾਣਕਾਰੀ ਹੋਰ ਲੈਣੀ ਚਾਹੁੰਦੇ ਹੋ, ਲੈ ਸਕਦੇ ਹੋ। WhatsApp ਕਾਲ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਮਤਲਬ ਕੁਐਸਚਨ ਹੈ ਤਾਂ ਤੁਸੀਂ ਪੁੱਛਣਾ ਚਾਹੋ, ਪੁੱਛ ਸਕਦੇ ਹੋ। ਕਲਰਸ ਦੇਖੋ ਕਿੰਨੇ ਪਿਆਰੇ ਪਿਆਰੇ ਇਸ ਵਿੱਚ, ਬਹੁਤ ਹੀ ਸੋਹਣੇ। ਨੈਕਸਟ ਮੋਸਟ ਡਿਮਾਂਡਿੰਗ ਆਰਟੀਕਲ, ਇਹ ਤਾਂ ਆਰਟੀਕਲ ਜਦੋਂ ਹੀ ਆਉਂਦਾ ਉਦੋਂ ਹੀ ਸੇਲ ਹੋ ਜਾਂਦਾ ਹੈਗਾ। ਤਾਂ ਇਹ ਵੀ ਬਹੁਤ ਜ਼ਿਆਦਾ ਸੋਹਣਾ ਹੈ। ਗਾਵਾਡੀਨ ਦਾ ਫੈਬਰਿਕ ਰਹਿਣ ਵਾਲਾ, ਪਿਓਰ ਗਾਵਾਡੀਨ ਰਹਿਣ ਵਾਲੀ ਹੈ। printed ਸ਼ਰਟ ਬਾਟਮ ਹੈਗੀ ਹੈ, ਮਤਲਬ ਜਰੀ ਦਾ ਵਰਕ ਕੀਤਾ ਹੋਇਆ ਹੈਗਾ ਬੂਟੀ ਦੇ ਵਿੱਚ। ਤਾਂ ਬੜੇ ਸੋਹਣੇ ਕਲਰ ਹੈ ਇਸ ਵਿੱਚ। ਪਹਿਲਾਂ ਤਾਂ 20+ ਸ਼ੇਡ ਆਏ ਸੀ, ਸਾਰੇ ਹੀ ਸੋਲਡ ਆਊਟ ਹੋ ਗਏ ਨੇ, ਹੁਣ ਇਹੀ ਸ਼ੇਡਸ ਰਹਿ ਗਏ ਨੇ। ਥੋੜ੍ਹੇ ਸਿੰਪਲ ਸੋਬਰ ਨੇ। ਪਹਿਲਾਂ ਥੋੜ੍ਹੇ ਡਾਰਕ ਸ਼ੇਡ ਚਾਰਟ ਆਇਆ ਸੀਗਾ, ਜਿਵੇਂ ਰੋਇਲ ਬਲੂ, ਰੈੱਡ, ਮਜੈਂਟਾ ਆਇਆ ਸੀ। ਨਾਓ ਇਹੀ ਕਲਰ ਅਵੇਲੇਬਲ ਨੇ, ਜਿਨ੍ਹਾਂ ਨੂੰ ਵੀ ਚਾਹੀਦਾ ਲੈ ਸਕਦੇ ਹੋ। ਨੈਕਸਟ ਆਇਆ ਜੈਫਰਿਨ silk ਆ ਗਈ, ਇਹ ਵੀ ਬਹੁਤ ਸੋਹਣੇ ਹੈ। ਲਾਈਟ ਡਾਰਕ ਦਾ ਕੰਬੀਨੇਸ਼ਨ ਬਣਿਆ ਹੋਇਆ ਹੈਗਾ। printed, ਸਰਦੀਆਂ ਵਿੱਚ printed ਸੂਟਾਂ ਦੀ ਬਹੁਤ ਡਿਮਾਂਡ ਰਹਿੰਦੀ ਹੈ ਵੀ ਕੁਛ ਐਵੇਂ ਦਾ ਸੂਟ ਹੋਵੇ ਜਿਹੜਾ ਆਪਾਂ ਕਿਸੇ ਦੇ ਪਾਠ, ਗੁਰਦੁਆਰਾ ਸਾਹਿਬ ਜਾਂ ਛੋਟੇ ਮੋਟੇ ਫੰਕਸ਼ਨ 'ਤੇ ਵੀਅਰ ਕਰ ਸਕੀਏ। ਤਾਂ ਉਸ ਨੂੰ ਮਤਲਬ ਮੱਦੇ ਨਜ਼ਰ ਰੱਖਦੇ ਹੋਏ ਇਹ ਵਾਲਾ ਇੱਕ ਫੈਬਰਿਕ ਆ, ਖੀਨ ਖਾਬ ਕਲੈਕਸ਼ਨ ਵੀ ਕਹਿ ਸਕਦੇ ਇਹਨੂੰ। ਇਹ ਆ ਗਿਆ ਪਸ਼ਮੀਨਾ ਰਿਵਰਸੀਬਲ, ਮਤਲਬ ਟੂ ਸਾਈਡ ਸ਼ਾਈਨਿੰਗ ਵਾਲਾ ਰਿਵਰਸੀਬਲ ਪਸ਼ਮੀਨਾ ਹੈਗਾ ਇਹ। ਤਾਂ ਇਹ ਵੀ ਪ੍ਰਿੰਟ ਬਹੁਤ ਸੋਹਣਾ, ਫੈਬਰਿਕ ਪਿਓਰ ਪਸ਼ਮੀਨਾ ਰਹਿਣ ਵਾਲਾ ਹੈਗਾ। ਪ੍ਰਿੰਟ ਤੁਸੀਂ ਦੇਖ ਹੀ ਰਹੇ ਹੈਗੇ ਕਿੰਨੇ ਸੋਬਰ ਸਰਦਾਰੀ ਜਿਹੇ ਪ੍ਰਿੰਟ ਹੈ ਇਸ ਵਿੱਚ, ਬੜੇ ਸੋਹਣੇ ਸੋਹਣੇ। ਨੈਕਸਟ ਆ ਗਈ ਇੱਕ ਹੋਰ silk, ਇਹ ਵੀ silk ਦਾ ਫੈਬਰਿਕ ਰਹਿਣ ਵਾਲਾ ਹੈ। printed ਸ਼ਰਟ ਨਾਲ ਪਲੇਨ ਬਾਟਮ ਹੈਗੀ ਹੈ। ਇਸ ਵਿੱਚ ਕਲਰ ਡਾਰਕ ਨੇ, ਬਲੂ, ਰੈੱਡ, ਮੈਰੂਨ, ਇੱਕ ਮਜੈਂਟਾ ਕਲਰ ਟੋਨ ਦੇ ਵਿੱਚ ਹੈ, ਇੱਕ ਰੈੱਡ ਟੋਨ ਦੇ ਵਿੱਚ ਆ ਅਤੇ ਇੱਕ ਗ੍ਰੀਨ ਕਲਰ ਹੈ, ਪੀਕੋਕ ਸ਼ੇਡ ਵੀ ਕਹਿ ਸਕਦੇ ਹੈਗੇ ਆ। ਬੜਾ ਜਿਹਾ ਸੋਹਣਾ ਮਤਲਬ ਪ੍ਰਿੰਟ ਹੈ ਇਸਦਾ। ਨੈਕਸਟ ਆ ਗਿਆ ਪਸ਼ਮੀਨਾ, ਕਸ਼ਮੀਰੀ ਵਰਕ ਕੀਤਾ ਹੋਇਆ ਇਹਦੇ ਪਸ਼ਮੀਨੇ ਦਾ ਸੂਟ ਹੈ ਇਹ। ਆਲ ਓਵਰ ਕਸ਼ਮੀਰੀ ਵਰਕ ਵਾਲਾ ਸੂਟ ਹੈ ਸਾਰਾ ਇਹ। ਬਹੁਤ ਸੋਹਣਾ ਵਰਕ ਹੈ ਇਹਦੇ ਉੱਪਰ ਬਰੀਕੀ ਵਾਲਾ। ਕਸ਼ਮੀਰੀ ਵਰਕ ਦੀ ਵੀ ਬਹੁਤ ਡਿਮਾਂਡ ਰਹਿੰਦੀ ਹੈ ਹਮੇਸ਼ਾ, ਤਾਂ ਇਹ ਵੀ ਬੜਾ ਸੋਹਣਾ ਜਿਹਾ ਇੱਕ ਆਪਣੀ ਕਲੈਕਸ਼ਨ ਹੈਗੀ ਹੈ। ਇਸ ਵਿੱਚ ਕਲਰ ਕਾਫੀ ਅੱਛੇ ਆਏ ਨੇ, ਲਾਈਟ ਡਾਰਕ ਦਾ ਕੰਬੀਨੇਸ਼ਨ ਹੈਗਾ, ਨੇਵੀ ਹੈ। ਨੈਕਸਟ ਯੈਲੋ ਦੀ ਬਹੁਤ ਡਿਮਾਂਡ ਰਹਿੰਦੀ ਹੈ, ਮਸਟਰਡ ਯੈਲੋ ਦੀ, ਸੋ ਇਹ ਵੀ ਮਿਲ ਜਾਏਗਾ। ਨੈਕਸਟ ਆਪਾਂ ਤੁਹਾਨੂੰ ਮੈਚਿੰਗ ਦਾ ਨੇ ਰਾਮਟੈਕਸ ਦੀ matching shirt, printed bottom plain, pure Ramtex fabric ਰਹਿਣ ਵਾਲਾ ਹੈ। ਬੜਾ ਹੀ ਸੋਹਣੇ ਜਿਹੇ ਪ੍ਰਿੰਟ ਹੈ ਇਹਦੇ ਵਿੱਚ। ਨਾਰਮਲ ਡੇਲੀ ਵੀਅਰ ਦੇ ਲਈ ਤੁਸੀਂ ਲੈ ਸਕਦੇ ਹੋ, ਨਾ ਤਾਂ ਉਹਨਾਂ ਦੇ ਬੁਰ ਆਉਂਦੀ ਹੈ, ਨਾ ਹੀ ਕੱਪੜਾ ਲਮਕਦਾ ਹੈਗਾ।
ਕੋਈ ਰਾਮਟੈਕਸ ਦਾ ਜਿੱਥੇ ਨਾਮ ਆ ਜਾਂਦਾ, ਉੱਥੇ ਤਾਂ ਦੂਸਰਾ ਮਤਲਬ ਕੁਐਸਚਨ ਹੀ ਨਹੀਂ ਕਰਨਾ ਬਣਦਾ ਕਿ ਰਾਮਟੈਕਸ ਦਾ ਫੈਬਰਿਕ ਬੈਸਟ ਹੁੰਦਾ, ਨਾ ਤਾਂ ਬੋਰ ਆਉਂਦੀ ਹੈ, ਨਾ ਕੱਪੜਾ ਲਮਕਦਾ ਹੈਗਾ। ਤਾਂ ਸਟੈਂਪ ਲੱਗੀ ਆਏਗੀ ਪ੍ਰੋਪਰ ਫੈਬਰਿਕ 'ਤੇ ਅਤੇ ਬੜੇ ਹੀ ਸੋਹਣੇ ਇਹਦੇ ਵਿੱਚ ਪ੍ਰਿੰਟ ਹੈ। ਜਿਹੜਾ ਵੀ ਸੂਟ ਇਹਨਾਂ 'ਚੋਂ ਪਸੰਦ ਹੈ, ਸਕਰੀਨਸ਼ੋਟ ਲਓ ਤੇ ਨੰਬਰ 'ਤੇ ਮੈਸੇਜ ਕਰੋ। No cash on delivery, payment.